ਲਓ ਜੀ, ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਬਾਈ ਮੱਖਣ ਸਿੰਘ ਹੋਰਾਂ ਦੇ ਨਾਲ ਤੇ ਇਹ ਬੰਦੇ ਯਾਰ ਬਹੁਤ ਜ਼ਿਆਦੇ ਸ਼ੁੱਧ ਤੇ ਪਿਓਰ ਪੰਜਾਬੀ ਬੋਲਦੇ ਨੇ। ਮੱਖਣ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਮੈਂ ਠੀਕ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤਸਰ। ਗੁਰੂ ਬਣ ਕੇ ਹੈ ਸੇਵਾ ਕਰੀਏ ਨਿਮਾ। ਪਤਾ ਗੁਰੂ ਨਿਸਤਾਰੇ।
ਤੇ ਹੁਣੇ ਅੰਦਰ ਬੈਠੇ ਬਾਬਾ ਜੀ ਨਾਲ ਗੱਲ ਕਰੀ ਜਾਂਦੇ ਸੀ, ਮੈਂ ਉਹ ਚੀਜ਼ ਰਿਕਾਰਡ ਨਹੀਂ ਕੀਤੀ। ਉਹਨਾਂ ਨੇ ਕਿਹਾ ਵੀ ਇਸ ਥਾਂ ਦੇ ਉੱਤੇ ਡੇਢ ਡੇਢ ਸਾਲ ਤੱਕ ਦੀ ਅਖੰਡ ਪਾਠ ਦੀ ਬੁਕਿੰਗ ਚੱਲਦੀ ਹੈ। ਤੇ ਇਹ ਉਹ ਸਥਾਨ ਆ ਜੀ ਜਿੱਥੇ ਇੱਕ ਕਾਲੇ ਨੂੰ, ਇੱਥੋਂ ਦੇ ਲੋਕਲ ਕਾਲੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਹੋਏ ਸੀ ਤੇ ਉਸ ਤੋਂ ਬਾਅਦ ਫਿਰ ਸਥਾਨ ਹੌਲੀ ਹੌਲੀ ਕਰਕੇ ਪ੍ਰਗਟ ਹੋਇਆ। ਤੇ ਕਿਹਾ ਜਾਂਦਾ ਵੀ ਪੁਰਾਣੇ ਟਾਈਮ ਦੇ ਵਿੱਚ ਜਿਹੜੀ ਮੇਨ ਰੋਡ ਹੁੰਦੀ ਸੀ ਨਾ, ਮੋਮਬਾਸਾ ਤੋਂ ਲੈ ਕੇ nairobi ਜਾਣ ਵਾਲੀ, ਉਹ ਗੁਰੂ ਘਰ ਦੇ ਵਿੱਚ ਦੀ ਲੰਘਦੀ ਹੁੰਦੀ ਸੀ, ਇਸ ਜਗ੍ਹਾ ਵਿੱਚ ਦੀ ਲੰਘਦੀ ਹੁੰਦੀ ਸੀ। ਬਾਅਦ ਦੇ ਵਿੱਚ ਉਹ ਰੋਡ ਵਾਲੀ ਜਗ੍ਹਾ ਐਕਵਾਇਰ ਕਰ ਲਈ ਗਈ ਤੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਤੇ ਜਿਹੜਾ ਰੋਡ ਆ ਉਹ ਪਿਛਲੇ ਪਾਸੇ ਨੂੰ ਕਰਤਾ ਜੀ, ਮੇਨ ਰੋਡ ਪਿਛਲੇ ਪਾਸੇ ਨੂੰ ਕਰਤਾ ਤੇ ਉਹ ਥਾਂ ਦੇ ਉੱਤੇ ਗੁਰਦੁਆਰਾ ਸਾਹਿਬ ਬਣਾ ਲਿਆ ਗਿਆ। ਸਵੇਰ ਦਾ ਟਾਈਮ ਆ ਜੀ 7:30 ਵਜੇ ਦਾ। ਆਪਾਂ ਇਸ ਟਾਈਮ ਪੈਟਰੋਲ ਪੰਪ ਦੇ ਉੱਤੇ ਇੱਕ ਖਾਣ ਪੀਣ ਵਾਲਾ ਹਿਸਾਬ ਕਿਤਾਬ ਬਣਿਆ ਹੋਇਆ ਤੇ ਉੱਥੇ ਆਪਾਂ ਬੈਠੇ ਹਾਂ ਤੇ ਆਪਣੇ ਨਾਲ ਨੇ ਸਰਦਾਰ ਅਮਰਤ ਸਿੰਘ ਤੇ ਬਾਈ ਜੀ, ਇਹਨਾਂ ਦਾ ਨਾਮ ਕੀ ਆ ਜੀ?
ਰਵੀ ਪਾਲ।
ਰਵੀਪਾਲ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਐਨ ਵਧੀਆ ਜੀ।
ਤੇ ਅੱਜ ਆਪਾਂ ਚੱਲੇ ਆਂ ਜੀ, ਸਵੇਰੇ ਸਵੇਰੇ 6 ਵਜੇ ਦੇ ਤੁਰੇ ਹੋਏ ਆ ਤੇ 7:30 ਵਜੇ ਆ ਕੇ ਬ੍ਰੇਕ ਮਾਰੀ ਇੱਕ ਥਾਂ ਦੇ ਉੱਤੇ ਕੌਫੀ ਪੀਣ ਵਾਸਤੇ, ਕਿਉਂਕਿ ਸਵੇਰੇ ਕੁਝ ਖਾ ਪੀ ਕੇ ਨਹੀਂ ਤੁਰੇ। ਤੇ ਬਾਈ ਜੀ, ਦੱਸੋ ਮਾੜਾ ਜਿਹਾ ਤੁਸੀਂ ਵੀ ਆਪਾਂ ਕਿੱਥੇ ਚੱਲੇ ਆਂ ਜੀ ਅੱਜ?
ਆਪਾਂ ਵੀਰੇ ਚੱਲੇ ਆ ਅੱਜ Gurudwara Makindu Sahib ਦਰਸ਼ਨ।
Gurudwara Makindu Sahib.
ਜੀ।
ਕਿਹਾ ਜਾਂਦਾ ਜੀ, ਕਹਿੰਦੇ ਅਫਰੀਕਾ ਦਾ ਇਹ ਸਭ ਤੋਂ ਮਸ਼ਹੂਰ ਗੁਰਦੁਆਰਾ ਤੇ ਈਸਟ ਅਫਰੀਕਾ ਦਾ ਖਾਸ ਕਰਕੇ।
ਨਹੀਂ, ਸਾਰੇ ਅਫਰੀਕਾ ਦਾ ਹੀ ਹੈ ਜੀ।
ਸਾਰੇ ਅਫਰੀਕਾ ਦਾ ਹੀ ਆ।
ਅਫਰੀਕਾ ਦਾ ਹੀ ਆ ਜੀ। ਮੰਦਰ ਸਾਹਿਬ।
ਹਰਮੰਦਰ ਸਾਹਿਬ ਕਹਿੰਦੇ ਨੇ ਅਫਰੀਕਾ ਦਾ।
ਅਫਰੀਕਾ ਦਾ, ਹਾਂਜੀ।
ਠੀਕ ਆ। ਅਜੇ ਫਿਲਹਾਲ ਅੱਖਾਂ ਦੇ ਵਿੱਚ ਨੀਂਦ ਆ, ਰਾਤ ਵੀ ਲੇਟ ਸੁੱਤੇ ਆ ਤੇ ਸਵੇਰੇ ਵੀ ਛੇਤੀ ਉੱਠ ਖੜ੍ਹੇ। ਇੱਧਰਲੇ ਪਾਸੇ ਕੌਫੀ ਪੀ ਕੇ ਗੁਰਦੁਆਰਾ ਸਾਹਿਬ ਪਹੁੰਚਦੇ ਆ, ਪ੍ਰਸ਼ਾਦਾ ਪਾਣੀ ਵੀ ਉੱਥੇ ਹੀ ਛਕਾਂਗੇ ਆਪਾਂ। ਠੀਕ ਆ ਜੀ?
ਬਿਲਕੁਲ।
ਤੇ ਬਾਈ ਜੀ ਉਹਨਾਂ ਨੂੰ ਆਇਆਂ ਨੂੰ ਮੈਨੂੰ ਲੱਗਦਾ ਵੀ 15 ਕੁ ਦਿਨ ਹੀ ਹੋਏ ਨੇ ਤੁਹਾਨੂੰ ਇੰਡੀਆ ਤੋਂ ਆਇਆਂ ਨੂੰ। ਤੁਸੀਂ ਗਾਜ਼ੀਆਬਾਦ ਤੋਂ, ਇੰਡੀਆ ਤੋਂ।
ਗਾਜ਼ੀਆਬਾਦ।
ਠੀਕ ਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜਾ ਮੇਰੇ ਪਿਛਲੇ ਪਾਸੇ ਰੋਡ ਚੱਲ ਰਿਹਾ ਜੀ, ਇਹ ਕੀਨੀਆ ਦੇਸ਼ ਦੀ ਰਾਜਧਾਨੀ nairobi ਤੋਂ ਲੈ ਕੇ ਮੋਮਬਾਸਾ ਨੂੰ ਰੋਡ ਜਾਂਦਾ, ਮੇਨ ਰੋਡ ਆ ਜੀ ਇਹ। ਤੇ ਇਸ ਮੇਨ ਰੋਡ ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, Gurudwara Makindu Sahib, ਜਿਹੜਾ ਕਿ ਅਫਰੀਕਾ ਦਾ ਸਭ ਤੋਂ ਜ਼ਿਆਦਾ ਧਾਰਮਿਕ ਮਹੱਤਤਾ ਵਾਲਾ ਸਥਾਨ ਆ ਜੀ। ਤੇ ਇਹਨਾਂ ਨੂੰ, ਇਸ ਗੁਰੂ ਘਰ ਨੂੰ ਅਫਰੀਕਾ ਦਾ ਹਰਮੰਦਰ ਸਾਹਿਬ ਵੀ ਕਿਹਾ ਜਾਂਦਾ। ਅੱਜ ਤੁਹਾਨੂੰ ਆਪਾਂ ਇਸ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ। ਮਕਿੰਡੂ ਸਾਹਿਬ ਇਹਨੂੰ ਤਾਂ ਕਿਹਾ ਜਾਂਦਾ ਕਿਉਂਕਿ ਜਿਹੜੇ ਟਾਊਨ ਦੇ ਵਿੱਚ, ਜਿਹੜੇ ਕਸਬੇ ਦੇ ਵਿੱਚ ਆਪਾਂ ਖੜ੍ਹੇ ਆ, ਇਸ ਕਸਬੇ ਦਾ ਨਾਮ ਆ ਜੀ ਮਕਿੰਡੂ। ਤਾਂ ਉਸ ਕਰਕੇ ਹੀ ਇਸ ਗੁਰੂ ਘਰ ਦਾ ਨਾਮ ਮਕਿੰਡੂ ਸਾਹਿਬ ਪਿਆ। 1898 ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਪਹਿਲੇ ਸਿੱਖ ਜਿਹੜੇ ਕੀਨੀਆ ਦੇ ਵਿੱਚ ਆਏ ਸੀ ਇੱਥੇ ਰੇਲਵੇ ਲਾਈਨ ਵਿਛਾਉਣ ਵਾਸਤੇ, ਉਹਨਾਂ ਨੇ ਇਸ ਗੁਰੂ ਘਰ ਦੀ ਨੀਂਹ ਰੱਖੀ ਸੀ ਤੇ ਹੌਲੀ ਹੌਲੀ ਫਿਰ ਗੁਰਦੁਆਰਾ ਸਾਹਿਬ ਡਿਵੈਲਪ ਹੁੰਦਾ ਹੁੰਦਾ ਅੱਜ ਦੀ ਡੇਟ ਦੇ ਵਿੱਚ ਅਫਰੀਕਾ ਦਾ ਸਾਰਿਆਂ ਤੋਂ ਵੱਡਾ ਗੁਰਦੁਆਰਾ ਸਾਹਿਬ ਆ ਜੀ।
ਸਾਹਮਣੇ ਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਇੱਧਰ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਨਿਸ਼ਾਨ ਸਾਹਿਬ ਦੇ, ਤੇ ਕਿਹਾ ਜਾਂਦਾ ਵੀ ਅਫਰੀਕਾ ਦਾ ਸਾਰਿਆਂ ਤੋਂ ਉੱਚਾ ਨਿਸ਼ਾਨ ਸਾਹਿਬ ਆ ਜੀ ਇਹ। ਤੇ ਇਸ ਨਿਸ਼ਾਨ ਸਾਹਿਬ ਦੀ ਹਾਈਟ ਹੈਗੀ ਆ 125 ਫੁੱਟ। ਬਾਕੀ ਜਿਹੜੇ ਵੀ ਇੱਥੇ ਸੇਵਾਦਾਰ ਗੇਟ ਦੇ ਉੱਤੇ ਕੰਮ ਕਰਦੇ ਨੇ, ਇਹਨਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਸਿਖਾਇਆ ਗਿਆ ਭਾਈ ਜੇ ਕੋਈ ਬੰਦਾ ਇੱਧਰਲੇ ਪਾਸਿਓਂ ਨੰਗੇ ਸਿਰ ਅੰਦਰ ਨੂੰ ਜਾਂਦਾ ਤਾਂ ਉਹਨੂੰ ਨਾਲ ਦੀ ਨਾਲ ਇਹ ਟੋਕ ਦਿੰਦੇ ਨੇ ਤੇ ਉਹਦਾ ਸਿਰ ਵੀ ਢਕਾ ਦਿੰਦੇ ਨੇ। ਇਸ ਗੁਰੂ ਘਰ ਦੇ ਵਿੱਚ ਟੋਟਲ ਤਿੰਨ ਦਰਬਾਰ ਸਾਹਿਬ ਬਣੇ ਹੋਏ ਨੇ ਜੀ। ਇੱਕ ਦਰਬਾਰ ਸਾਹਿਬ ਉਧਰਲੇ ਪਾਸੇ ਆ ਤੇ ਇੱਕ ਦਰਬਾਰ ਸਾਹਿਬ ਇੱਧਰਲੇ ਪਾਸੇ ਆ। ਇਹਦੇ ਉੱਪਰ ਲਿਖਿਆ ਹੋਇਆ Gurudwara Makindu Sahib, ਡੇਟ ਲਿਖੀ ਹੋਈ ਆ 1898, ਕਿਉਂਕਿ ਇਹ ਗੁਰਦੁਆਰਾ ਸਾਹਿਬ 1898 ਦੇ ਵਿੱਚ ਬਣਾਇਆ ਗਿਆ ਸੀ। 1896 ਦੇ ਵਿੱਚ ਜਦੋਂ ਸਿੱਖ ਇੱਧਰਲੇ ਪਾਸੇ ਰੇਲਵੇ ਲਾਈਨ ਵਿਛਾ ਰਹੇ ਸੀ ਤਾਂ 2 ਸਾਲਾਂ ਦੇ ਵਿੱਚ ਉਹ ਰੇਲਵੇ ਲਾਈਨ ਵਿਛਾਉਂਦੇ ਵਿਛਾਉਂਦੇ ਮਕਿੰਡੂ ਸਾਹਿਬ ਆਏ ਨੇ ਤੇ ਉਹਨਾਂ ਨੇ ਇਸ ਗੁਰੂ ਘਰ ਦੀ ਨੀਂਹ ਰੱਖੀ ਸੀ। ਇਹਦੇ ਸਾਰੇ ਇਤਿਹਾਸ ਬਾਰੇ ਗੱਲਬਾਤ ਬਾਬਾ ਜੀ ਤੋਂ ਆਪਾਂ ਪੁੱਛ ਕੇ ਕਰਾਂਗੇ। ਫਿਲਹਾਲ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਵਾ ਰਹੇ ਹਾਂ। ਇਸ ਦਰਬਾਰ ਸਾਹਿਬ ਦਾ ਨਾਮ ਹੈਗਾ ਜੀ ਮਾਤਾ ਗੁਜਰੀ ਦਰਬਾਰ। ਤੇ ਇਹ ਵੀ ਕਿਹਾ ਜਾਂਦਾ ਵੀ ਜਿਹੜਾ ਪੁਰਾਣੇ ਟਾਈਮਾਂ ਦੇ ਵਿੱਚ ਗੁਰਦੁਆਰਾ ਸਾਹਿਬ ਸੀ, ਉਹ ਤਾਂ ਅੱਜ ਦੀ ਡੇਟ ਦੇ ਵਿੱਚ ਇਮਾਰਤ ਨਹੀਂ ਹੈਗੀ ਇੱਥੇ, ਪਰ ਉਸ ਦੇ ਨਾਲ ਮਿਲਦੀ ਜੁਲਦੀ ਇਮਾਰਤ ਇਸ ਗੁਰੂ ਘਰ ਦੀ ਬਣਾਈ ਗਈ ਆ, ਇਸ ਦਰਬਾਰ ਸਾਹਿਬ ਦੀ ਬਣਾਈ ਗਈ ਆ। ਮਕਿੰਡੂ ਸਾਹਿਬ ਇਹਨੂੰ ਤਾਂ ਕਿਹਾ ਜਾਂਦਾ ਜੀ, ਇਹ ਜਗ੍ਹਾ ਦਾ ਨਾਮ ਜਿੱਥੇ ਆਪਾਂ ਇਸ ਟਾਈਮ ਹੈਗੇ ਆ, ਇਸ ਕਸਬੇ ਦਾ ਨਾਮ ਜਾਂ ਇੱਕ ਨਿੱਕਾ ਜਿਹਾ ਟਾਊਨ ਬਣਿਆ ਹੋਇਆ, ਇਹਨੂੰ ਮਕਿੰਡੂ ਕਿਹਾ ਜਾਂਦਾ। ਉਸ ਦੇ ਨਾਮ ਦੇ ਉੱਤੇ Gurudwara Makindu Sahib ਪਿਆ ਜੀ। ਇੱਧਰਲੇ ਪਾਸੇ ਇੱਕ ਮੂਰਤੀ ਬਣਾਈ ਹੋਈ ਆ ਘੋੜੇ ਦੀ ਤੇ ਆਹ ਪਿਛਲੇ ਪਾਸੇ ਸਾਰੀ ਪਾਰਕਿੰਗ ਆ। ਹੁਣ ਤੁਹਾਨੂੰ ਆਪਾਂ ਦੂਜੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਆ ਜੀ, ਜਿਹੜਾ ਉਹ ਪਰਲੇ ਪਾਸੇ ਬਣਿਆ ਹੋਇਆ, ਤੇ ਉਹਦੇ ਪਰਲੇ ਪਾਸੇ ਇੱਕ ਹੋਰ ਦਰਬਾਰ ਸਾਹਿਬ ਆ। ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹਦਾ ਇਤਿਹਾਸ ਆ, ਉਹ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮਿਲਦਾ, ਕਿਉਂਕਿ ਇੱਥੋਂ ਦੇ ਇੱਕ ਕਾਲੇ ਬੰਦੇ ਨੂੰ, ਜਿਹੜਾ ਇੱਥੇ ਚੌਂਕੀਦਾਰ ਸੀ, ਸੇਵਾਦਾਰ ਸੀ, ਜਿਵੇਂ ਸਿਕਿਉਰਿਟੀ ਗਾਰਡ ਗੇਟ ਨਹੀਂ ਖੋਲ੍ਹ ਰਹੇ, ਐਵੇਂ ਦਾ ਕੋਈ ਬੰਦਾ ਸੀ ਇੱਥੇ ਕੇਅਰ ਟੇਕ ਕਰਦਾ ਸੀ ਇਸ ਗੁਰੂ ਘਰ ਦੀ। ਉਹਨੂੰ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋਏ ਸੀ ਤੇ ਉਹਦੀ ਕਹਾਣੀ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਫਿਲਹਾਲ ਗੁਰਦੁਆਰਾ ਸਾਹਿਬ ਦੇ ਪੂਰੇ ਦਰਸ਼ਨ ਕਰਵਾ ਦਈਏ। ਇੱਧਰ ਵੀ ਲਿਖਿਆ ਹੋਇਆ Gurudwara Makindu Sahib 1898, ਤੇ ਕਿਸੇ ਟਾਈਮ ਇਹ ਮੇਨ ਗੇਟ ਹੁੰਦਾ ਸੀ ਜੀ।
ਠੀਕ ਆ, ਪਰ ਹੁਣ ਮੇਨ ਗੇਟ ਪਰਲੇ ਪਾਸੇ ਆ। ਇੱਥੇ ਮੈਨੂੰ ਆ ਕੇ ਇਹ ਵੀ ਪਤਾ ਲੱਗਿਆ ਵੀ ਇਸ ਥਾਂ ਦੇ ਉੱਤੇ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਕਿਸੇ ਟਾਈਮ ਇੱਥੋਂ ਨਾ ਸੜਕ ਲੰਘਦੀ ਹੁੰਦੀ ਸੀ ਵਿਚਾਲ ਦੀ। ਤੇ ਤੁਸੀਂ ਇਹ ਦੇਖੋ ਵੀ ਉਹ ਸੜਕ ਵਾਲੀ ਜਗ੍ਹਾ ਵੀ ਐਕਵਾਇਰ ਕਰ ਲਈ ਗਈ ਗੁਰੂ ਘਰ ਵਾਸਤੇ, ਤੇ ਸੜਕ ਜਿਹੜੀ ਹੈਗੀ ਆ ਉਹ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੋਂ ਦੀ ਕੱਢਤੀ। ਕਿਸੇ ਟਾਈਮ ਮੇਨ ਰੋਡ ਜਿਹੜਾ nairobi ਤੋਂ ਲੈ ਕੇ ਮੋਮਬਾਸਾ ਨੂੰ ਜਾਂਦਾ, ਮੇਨ ਹਾਈਵੇ ਇੱਥੋਂ ਦੀ ਲੰਘਦਾ ਹੁੰਦਾ ਸੀ ਗੁਰੂ ਘਰ ਦੇ ਵਿੱਚ ਦੀ, ਪਰ ਉਹ ਸਾਰੀ ਜਗ੍ਹਾ ਸਿੱਖਾਂ ਨੇ ਖਰੀਦ ਲਈ ਤੇ ਜਿਹੜੀ ਸੜਕ ਆ, ਸੜਕ ਬਾਹਰਲੇ ਪਾਸੇ ਦੀ ਕੱਢਤੀ। ਤੁਸੀਂ ਦੇਖੋ, ਇਸ ਨੂੰ ਸਿੱਖਾਂ ਦਾ, ਅਫ਼ਰੀਕਾ ਦਾ ਹਰਮੰਦਰ ਸਾਹਿਬ ਵੀ ਕਿਹਾ ਜਾਂਦਾ। ਬਹੁਤ ਮਾਨਤਾ ਵਾਲਾ ਸਥਾਨ ਆ ਤੇ ਇੱਥੇ ਬਹੁਤ ਜ਼ਿਆਦਾ ਮਤਲਬ ਸੰਗਤਾਂ ਦੀ ਸ਼ਰਧਾ ਤੇ ਅਖੰਡ ਪਾਠ ਇੱਥੇ ਸਾਰਾ ਸਾਲ ਹੀ ਚੱਲਦੇ ਰਹਿੰਦੇ ਨੇ। ਡੇਢ ਡੇਢ ਸਾਲ ਤੱਕ ਕਿਹਾ ਜਾਂਦਾ, ਇਹ ਵੀ ਕਿਹਾ ਜਾਂਦਾ ਵੀ ਡੇਢ ਡੇਢ ਸਾਲ ਤੱਕ ਇੱਥੇ ਅਖੰਡ ਪਾਠ ਦੀ ਵਾਰੀ ਨਹੀਂ ਆਉਂਦੀ। ਇੰਨਾ ਮਤਲਬ ਲੋਕ ਸ਼ਰਧਾ ਭਾਵਨਾ ਦੇ ਨਾਲ ਇੱਥੇ ਅਖੰਡ ਪਾਠ ਸੁੱਖਦੇ ਨੇ ਜੀ। ਇੱਕ ਨਿਸ਼ਾਨ ਸਾਹਿਬ ਨੀਲੇ ਰੰਗ ਦਾ ਇੱਧਰ ਵੀ ਝੂਲ ਰਿਹਾ ਜੀ। ਪੰਜਾਬੀ ਦੇ ਵਿੱਚ ਲਿਖਿਆ ਹੋਇਆ Gurudwara Makindu Sahib। ਜਦੋਂ ਤੁਸੀਂ nairobi ਦੇ ਵਿੱਚ ਗੁਰੂ ਘਰਾਂ ਦੇ ਦਰਸ਼ਨ ਕਰਦੇ ਹੋ ਨਾ, ਤਾਂ ਹੁਣ ਤੱਕ ਮੈਂ ਦੋ ਤਿੰਨ ਗੁਰੂ ਘਰਾਂ ਦੇ ਦਰਸ਼ਨ ਕੀਤੇ ਨੇ। ਸਾਰੇ ਗੁਰੂ ਘਰਾਂ ਦੇ ਵਿੱਚ ਥੱਲੇ ਵਾਲੇ ਪਾਸੇ ਕਮਿਊਨਿਟੀ ਹਾਲ ਬਣਿਆ ਹੋਇਆ ਵਿਆਹ ਸ਼ਾਦੀਆਂ ਦੇ ਫੰਕਸ਼ਨ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਦੇ ਪ੍ਰੋਗਰਾਮ ਵਾਸਤੇ, ਤੇ ਪਹਿਲੀ ਮੰਜ਼ਿਲ ਦੇ ਉੱਪਰ ਜਾ ਕੇ ਦਰਬਾਰ ਸਾਹਿਬ ਬਣਿਆ ਹੁੰਦਾ। ਇਹਦੇ ਦਰਬਾਰ ਸਾਹਿਬ ਦਾ ਜਿਹੜਾ ਉੱਪਰ ਆ ਜੀ, ਉਹਦਾ ਨਾਮ ਹੈਗਾ ਗੁਰੂ ਗੋਬਿੰਦ ਸਿੰਘ ਦਰਬਾਰ। ਤੇ ਜਿਹੜਾ ਦਰਬਾਰ ਸਾਹਿਬ ਇੱਧਰਲੇ ਪਾਸੇ ਹੈ ਜੀ, ਬਹੁਤ ਸੋਹਣਾ ਬਣਿਆ ਹੋਇਆ ਉਹ, ਤੇ ਉਸ ਦਰਬਾਰ ਸਾਹਿਬ ਦਾ ਨਾਮ ਹੈਗਾ ਜੀ ਗੁਰੂ ਤੇਗ ਬਹਾਦਰ ਦਰਬਾਰ ਸਾਹਿਬ। ਉਹ ਸਾਹਮਣੇ, ਉਹਦੇ ਤੁਹਾਨੂੰ ਆਪਾਂ ਅੰਦਰੋਂ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਆ। ਇੱਧਰਲੇ ਪਾਸੇ ਜੀ। ਤੇ ਮੇਨ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਜਿਵੇਂ ਪੰਜਾਬ ਦੇ ਵਿੱਚ ਕਾਰ ਸੇਵਾ ਵਾਲਿਆਂ ਦਾ ਗੁਰਦੁਆਰਾ ਸਾਹਿਬ ਹੁੰਦਾ ਨਾ, ਉਵੇਂ ਦਾ ਫੀਲ ਆਉਂਦਾ ਇੱਥੇ ਆ ਕੇ, ਕਿਉਂਕਿ ਲੰਗਰ ਵੀ ਚੱਲਦਾ ਰਹਿੰਦਾ ਜੀ 24 ਘੰਟੇ। ਕਿਉਂਕਿ ਬਾਕੀ ਗੁਰੂ ਘਰਾਂ ਦੇ ਵਿੱਚ ਐਵੇਂ ਆ ਵੀ ਸਵੇਰੇ ਲੰਗਰ ਹੁੰਦਾ, ਦੁਪਹਿਰੇ ਲੰਗਰ ਹੁੰਦਾ ਜਾਂ ਸ਼ਾਮ ਨੂੰ ਲੰਗਰ ਹੁੰਦਾ। ਇੱਥੇ ਜਦੋਂ ਮਰਜ਼ੀ ਤੁਸੀਂ ਮੇਨ ਰੋਡ ਤੋਂ ਲੰਘਦੇ ਟੱਪਦੇ ਇੱਥੇ ਆ ਸਕਦੇ ਹੋ। ਜੇ ਆਪਦੀਆਂ ਗੱਡੀਆਂ ਦੇ ਵਿੱਚ ਸਫ਼ਰ ਕਰਕੇ ਤੁਸੀਂ ਥੱਕ ਗਏ, ਘੰਟਾ ਇੱਥੇ ਆਰਾਮ ਕਰਨ ਤੋਂ ਬਾਅਦ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਅੱਗੇ ਨੂੰ ਆਪਦਾ ਸਫ਼ਰ ਕੰਟੀਨਿਊ ਕਰ ਸਕਦੇ ਹੋ। ਆਹ ਮਤਲਬ ਸੰਗਤਾਂ ਵਾਸਤੇ ਇੱਕ ਆਰਾਮ ਕਰਨ ਵਾਸਤੇ ਰਿਹਾਇਸ਼ ਘਰ ਬਣਾਇਆ ਹੋਇਆ ਇੱਧਰ ਵਾਲਾ ਪਾਸਾ ਜੀ। ਦਰਬਾਰ ਸਾਹਿਬ ਦਾ ਨਾਮ ਹੈਗਾ ਜੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ। ਇਹ ਮੁੱਖ ਦਰਬਾਰ ਹਾਲ ਲੱਗਦਾ ਜੀ ਅੱਜ ਦੀ ਡੇਟ ਦੇ ਵਿੱਚ, ਹਨਾ ਜੀ?
ਵਾਹਿਗੁਰੂ। ਇੱਧਰਲੇ ਪਾਸੇ ਤੁਸੀਂ ਗ੍ਰੀਨਰੀ ਦੇਖੋ, ਹਰੇਵਾਈ ਦੇਖੋ ਯਾਰ, ਕਿੰਨੇ ਦਰਖਤ ਲੱਗੇ ਹੋਏ ਨੇ, ਜਮਾਂ ਸ਼ਾਂਤ ਵਾਤਾਵਰਨ ਆ। ਹਾਲਾਂਕਿ ਗੁਰਦੁਆਰਾ ਸਾਹਿਬ ਇੱਕ ਸ਼ਹਿਰ ਦੇ ਵਿੱਚ ਬਣਿਆ ਹੋਇਆ। ਜਿੰਨੀਆਂ ਵੀ ਤੁਸੀਂ ਆਹ ਸਾਹਮਣੇ ਬਿਲਡਿੰਗਾਂ ਦੇਖ ਰਹੇ ਹੋ ਜੀ, ਇਹ ਸਾਰੇ ਰਿਹਾਇਸ਼ੀ ਘਰ ਨੇ। ਤੇ ਕਿਹਾ ਜਾਂਦਾ, ਬਾਬਾ ਜੀ ਨੇ ਸਾਨੂੰ ਦੱਸਿਆ ਵੀ ਇਸ ਗੁਰੂ ਘਰ ਦੇ ਵਿੱਚ 100 ਤੋਂ ਉੱਪਰ ਕਮਰਾ ਬਣਿਆ ਹੋਇਆ ਸੰਗਤਾਂ ਦੇ ਰੁਕਣ ਵਾਸਤੇ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਸੰਗਤ ਇੱਥੇ ਢੁਕਦੀ ਹੋਣੀ ਆ ਪ੍ਰਕਾਸ਼ ਦਿਹਾੜੇ ਵੇਲੇ ਜਾਂ ਨਵੇਂ ਸਾਲ ਵੇਲੇ ਜਾਂ ਜਿਹੜੇ ਵੀ ਇੱਥੇ ਧਾਰਮਿਕ ਸਮਾਗਮ ਹੁੰਦੇ ਨੇ। ਵੀ 100 ਕਮਰਾ ਬਣਾਇਆ ਹੋਇਆ ਤਾਂ ਤੁਸੀਂ ਉੱਥੋਂ ਸੰਗਤ ਦਾ ਅੰਦਾਜ਼ਾ ਲਾ ਸਕਦੇ ਹੋ ਵੀ ਇੱਕ ਟਾਈਮ ਦੇ ਵਿੱਚ ਇੱਥੇ ਕਿੰਨੀ ਸੰਗਤ ਆ ਜਾਂਦੀ ਆ। ਤੇ ਵੈਸੇ ਸ਼ਹਿਰ ਤੋਂ ਬਾਹਰੋਂ ਬਾਹਰ ਬਣਿਆ ਹੋਣ ਕਰਕੇ ਇੱਥੇ ਜਿਹੜਾ ਮੇਨ ਟਾਊਨ ਆ ਮਕਿੰਡੂ, ਇੱਥੇ ਤਾਂ ਲੋਕ ਨਹੀਂ ਰਹਿੰਦੇ, ਪਰ ਕੋਈ ਨਾ ਕੋਈ ਸਪੈਸ਼ਲ ਆਪਦਾ ਟਾਈਮ ਕੱਢ ਕੇ ਇੱਥੇ ਆਉਂਦਾ ਜਾਂਦਾ ਹੀ ਰਹਿੰਦਾ ਜੀ। ਜਿਵੇਂ ਅਸੀਂ ਵੀ ਆਏ ਹਾਂ ਸ਼ਨੀਵਾਰ ਐਤਵਾਰ, ਤਾਂ ਸੰਗਤ ਇੱਥੇ ਆਉਂਦੀ ਰਹਿੰਦੀ ਆ।
ਜਿਹੜੀ ਆ ਸਾਹਮਣੇ ਬਿਲਡਿੰਗ ਦੇਖ ਰਹੇ ਹੋ ਜੀ, ਇਹਦੇ ਵਿੱਚ ਲੰਗਰ ਹਾਲ ਬਣਿਆ ਹੋਇਆ ਜੀ। ਲੰਗਰ ਹਾਲ ਵੀ ਬਹੁਤ ਸੋਹਣਾ ਤੇ ਸਾਫ਼ ਸੁਥਰਾ ਬਣਿਆ ਹੋਇਆ, ਉਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ। ਇੱਕ ਵਾਰੀ ਤੁਹਾਨੂੰ ਸਾਰੇ ਗੁਰੂ ਘਰ ਦੇ ਆਪਾਂ ਪਿੱਛੇ ਤੱਕ ਬਿਲਡਿੰਗ ਦਿਖਾ ਦਈਏ ਵੀ ਗੁਰਦੁਆਰਾ ਸਾਹਿਬ ਦੀ ਇਮਾਰਤ ਜਾਂ ਆਰਕੀਟੈਕਚਰ ਜਾਂ ਸਟਰਕਚਰ ਕਿਵੇਂ ਦਾ। ਆਹ ਜਿਹੜਾ ਸਾਹਮਣੇ ਪਿੰਜਰਾ ਬਣਿਆ ਹੋਇਆ, ਇਹਦੇ ਵਿੱਚ ਭਾਈ ਮੋਰ ਹੁੰਦੇ ਨੇ, ਸਵੇਰੇ ਸ਼ਾਮ ਉਹਨਾਂ ਨੂੰ ਖੁੱਲ੍ਹਾ ਵੀ ਛੱਡ ਦਿੰਦੇ ਨੇ। ਆਹ ਦੇਖੋ, ਆਹ ਬੈਠਾ ਇੱਕ ਤਾਂ ਇਹਦੇ ਅੰਦਰ। ਇਹ ਆਹ ਦੇਖੋ, ਬੈਠਾ ਨਾ ਮੋਰ ਪਿੰਜਰੇ 'ਚ ਬੰਦ ਆ ਇਹ। ਆਹ ਹੁਣ ਦੇਖੋ ਤੁਸੀਂ, ਇਹ ਵਾਲਾ ਪਾਸਾ ਮੋਰ ਦਾ ਜੀ, ਇੱਧਰਲੇ ਪਾਸੇ ਮੋਰਨੀਆਂ ਨੇ ਤੇ ਮੋਰ ਦੋਨੇ ਨੇ। ਪਹਿਲਾਂ ਜਿਹੜਾ ਭਾਈ ਉਹ ਇਕੱਲਾ ਮੋਰ ਹੀ ਪਾਉਂਦਾ ਹੁੰਦਾ, ਮੋਰਨੀ ਨਹੀਂ ਪਾਉਂਦੀ ਹੁੰਦੀ। ਉਹ ਸਾਰਾ ਉੱਧਰਲੇ ਪਾਸੇ ਰਿਹਾਇਸ਼ ਘਰ, ਇੱਧਰਲੇ ਪਾਸੇ ਰਿਹਾਇਸ਼ ਘਰ। ਤੇ ਇੱਕ ਗੱਲ ਹੋਰ ਭਾਈ, ਇੱਥੇ ਨੇੜੇ ਰੇਲਵੇ ਸਟੇਸ਼ਨ ਵੀ ਆ। ਜੇ ਕੋਈ ਸੰਗਤਾਂ nairobi ਤੋਂ ਟ੍ਰੇਨ ਲੈ ਕੇ, ਰੇਲ ਗੱਡੀ ਤੇ ਬਹਿ ਕੇ ਇੱਥੇ ਆਉਂਦੀਆਂ ਨੇ, ਤਾਂ ਉਹਨਾਂ ਦੇ ਗੁਰੂ ਘਰ ਆਉਣ ਵਾਸਤੇ ਤੇ ਗੁਰੂ ਘਰ ਤੋਂ ਲੈ ਕੇ ਉਹਨਾਂ ਨੂੰ ਰੇਲਵੇ ਸਟੇਸ਼ਨ ਤੱਕ ਛੱਡਣ ਵਾਸਤੇ ਇਹਨਾਂ ਦੀ ਮਤਲਬ ਇੱਕ ਵੈਨ ਵੀ ਪਾਈ ਹੋਈ ਆ ਸੇਵਾ ਵਾਸਤੇ। ਉਹਦੇ ਉੱਤੇ ਲਿਖਿਆ ਹੋਇਆ ਜੀ ਸਿੱਖ ਟੈਂਪਲ ਮਕਿੰਡੂ, ਜਿਹੜੀ ਉਹ ਸਾਹਮਣੇ ਚਿੱਟੇ ਰੰਗ ਦੀ ਹੈ ਜੀ। ਇਹ ਬਸ ਸੰਗਤਾਂ ਵਾਸਤੇ ਹੈ ਜੀ ਇਹ, ਜੇ ਸੰਗਤਾਂ ਰੇਲ ਗੱਡੀ ਤੇ ਆਉਂਦੀਆਂ ਨੇ। ਆਹ ਟਰੈਕਟਰ ਖੜ੍ਹੇ ਨੇ ਜੀ ਪੀਲੇ ਰੰਗ ਦੇ, ਨਾਲ ਟਰਾਲੀ ਆ ਸੋਨਾਲੀਕਾ। ਇੱਧਰਲੇ ਪਾਸੇ ਵੀ ਵਾਸ਼ਰੂਮ ਬਣੇ ਹੋਏ ਨੇ, ਉਹ ਸਾਹਮਣੇ ਵੀ ਸਾਰਾ ਰਿਹਾਇਸ਼ੀ ਏਰੀਆ। Jambo. ਬਾਕੀ ਤੁਹਾਨੂੰ ਇਹ ਸਾਰੇ ਗੁਰੂ ਘਰ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਉਸ ਮਤਲਬ ਤੁਹਾਨੂੰ ਕਾਲੇ ਸਿੱਖ ਨਾਲ ਹੀ ਕਹਿ ਸਕਦੇ ਵੀ ਕਾਲੇ ਸਿੱਖ ਨਾਲ ਮਿਲਾਵਾਂਗੇ, ਜਿਹਦਾ ਨਾਮ ਮੱਖਣ ਸਿੰਘ ਆ ਤੇ ਬਹੁਤ ਫਰਾਟੇਦਾਰ ਉਹ ਭਾਈ ਪਿਓਰ ਪੰਜਾਬੀ ਬੋਲਦਾ। ਆਹ ਵੀ ਸਾਰਾ ਰਿਹਾਇਸ਼ੀ ਘਰ ਆ ਜੀ। ਤੇ ਹੁਣ ਜਿਹੜੀ ਤੁਹਾਨੂੰ ਇੱਥੇ ਮੈਂ ਮੇਨ ਚੀਜ਼ ਦਿਖਾਉਣ ਲੈ ਕੇ ਆਇਆ ਨਾ, ਉਹ ਸਕਰੀਨ ਦੇ ਵਿਚਾਲੇ ਤੁਸੀਂ ਰੋਡਾ ਜਿਹਾ ਦਰਖਤ ਦੇਖੋ ਭਾਈ, ਆਹ ਵਾਲਾ ਗ੍ਰੇ ਕਲਰ ਦਾ। ਇਹ ਦਰਖਤ ਐਵੇਂ ਦਾ ਹੀ ਹੁੰਦਾ, ਇਹਦੇ ਉੱਤੇ ਕੋਈ ਬਾਹਲੇ ਪੱਤੇ ਜਾਂ ਹਰੇਵਾਈ ਨਹੀਂ ਹੁੰਦੀ। ਪਰ ਇਸ ਦਰਖਤ ਦੀ ਜੇ ਆਪਾਂ ਮਹੱਤਤਾ ਦੀ ਗੱਲ ਕਰੀਏ ਤਾਂ ਇਹ ਸਥਾਨ ਬਣਨ ਤੋਂ ਵੀ ਪਹਿਲਾਂ ਦਾ। ਇਸ ਟਾਈਮ ਵੀ ਇਹਦੀ ਉਮਰ ਤੁਸੀਂ ਘੱਟੋ ਘੱਟ 500 ਸਾਲ ਕਹਿ ਸਕਦੇ ਹੋ। ਤੇ ਇਹ ਦਰਖਤ ਦਾ ਨਾਮ ਆ ਬਾਬੋਆ। ਤੇ ਇਹ ਮਾਡਾਗਾਸਕਰ, ਉਹ ਵੀ ਅਫ਼ਰੀਕਾ ਦਾ ਇੱਕ ਦੇਸ਼ ਆ ਜੀ, ਉੱਥੇ ਵੀ ਇਹ ਦਰਖਤ ਪਾਏ ਜਾਂਦੇ ਨੇ। ਤੇ ਇਸ ਦਰਖਤ ਦੀ ਉਮਰ ਕਿਹਾ ਜਾਂਦਾ ਵੀ 1000 ਤੋਂ ਲੈ ਕੇ 3000 ਸਾਲ ਤੱਕ ਦੀ ਹੁੰਦੀ ਆ। ਤੇ ਇਸ ਦਰਖਤ ਦੀ ਸਿਹਤ ਦੇਖ ਕੇ ਪਤਾ ਲੱਗਦਾ ਭਾਈ ਇਹ ਦਰਖਤ ਬਹੁਤ ਨਰੋਆ ਤੇ ਪੁਰਾਣਾ। ਮੈਨੂੰ ਲੱਗਦਾ ਵੀ ਜਿੰਨਾ ਇਹ ਪੁਰਾਣਾ ਹੁੰਦਾ ਜਾਊਗਾ, ਓਨਾ ਹੀ ਇਹ ਹੋਰ ਨਰੋਆ ਹੁੰਦਾ ਜਾਊਗਾ। ਉਹੀ ਗੱਲ ਵੀ ਸਭ ਤੋਂ ਲੰਬੀ ਜਿਹੜੀ ਉਮਰ ਹੁੰਦੀ ਹੈ ਜੀ, ਉਹ ਕੁਦਰਤ ਦੀ ਹੁੰਦੀ ਹੈ। ਜੇ ਦਰਖਤਾਂ ਨੂੰ ਕੋਈ ਨਾ ਕੱਟੇ ਤਾਂ ਇਹ ਹਜ਼ਾਰ ਹਜ਼ਾਰ, 2-2000 ਸਾਲ ਤੱਕ ਵੀ ਜਿੰਦੇ ਰਹਿ ਸਕਦੇ ਨੇ।
ਬਾਬ ਬੋਆ, ਚਾਹੇ ਤੁਸੀਂ ਗੂਗਲ ਤੇ ਸਰਚ ਕਰਕੇ ਦੇਖ ਲਿਓ। ਤੇ ਤੁਸੀਂ ਮੰਨੋਗੇ ਨਹੀਂ ਬਈ, ਇੱਥੇ ਐਡੇ ਵੱਡੇ ਵੱਡੇ ਦਾਨੀ ਸੱਜਣ ਰਹਿੰਦੇ ਨੇ। ਇੱਕ ਪਰਿਵਾਰ, ਇੱਕ ਫੈਮਿਲੀ ਨੇ। ਜਿਹੜੇ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਦਰਸ਼ਨ ਕਰ ਰਹੇ ਹੋ, ਉਹ ਸਿਰਫ ਇੱਕ ਸਿੰਗਲ ਫੈਮਿਲੀ ਨੇ ਆਪਦੀ ਸੇਵਾ ਦੇ ਨਾਲ ਇਸ ਗੁਰੂ ਘਰ ਨੂੰ ਤਿਆਰ ਕਰਵਾਇਆ ਸੀ, ਜਿਹੜਾ ਇਸ ਲੰਗਰ ਹਾਲ ਦੇ ਪਿਛਲੇ ਪਾਸੇ ਆ। ਸਾਹਮਣੇ ਲੰਗਰ ਹਾਲ ਆ ਜੀ, ਇੱਧਰਲੇ ਪਾਸੇ ਗੇਟ ਬੰਦ ਆ। ਮੈਂ ਤੁਹਾਨੂੰ ਅੰਦਰ ਦੀ ਲੈ ਕੇ ਜਾਂਦਾ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਜੀ ਲੰਗਰ ਹਾਲ ਦੇ ਵਿੱਚ। ਤੇ ਇੰਡੀਆ ਤੋਂ ਬਾਹਰ ਪਹਿਲੀ ਵਾਰੀ ਮੈਂ ਇੱਕ ਐਵੇਂ ਦੁਕਾਨ ਲੱਗੀ ਦੇਖੀ ਆ, ਜਿਵੇਂ ਆਪਣੇ ਪੰਜਾਬ ਦੇ ਗੁਰੂ ਘਰਾਂ ਦੇ ਵਿੱਚ ਹੁੰਦੀ ਆ, ਵੀ ਤੁਸੀਂ ਕੋਈ ਵੀ ਸਮਾਨ ਲੈਣਾ, ਚਾਹੇ ਕੜੇ, ਚਾਹੇ ਬਾਜ ਹੈ, ਆਹ ਲੱਕੜ ਦਾ ਕੰਘਾ ਵੀ ਪਿਆ ਹੈ ਨਾ, ਤੇ ਆਹ ਜਵਾਕਾਂ ਦੇ ਖਿਡੌਣੇ ਜਾਂ ਫਿਰ ਗੱਡੀਆਂ ਦੇ ਵਿੱਚ ਟੰਗਣ ਵਾਸਤੇ ਲੋਗੋ ਨੇ ਜਿਹੜੇ Gurudwara Makindu Sahib, ਸਿੰਘ ਸਰਦਾਰੀ, ਉਹ ਸਾਰਾ ਕੁਝ ਇੱਥੇ ਪਿਆ। ਤੇ ਇੱਧਰਲੇ ਪਾਸੇ ਸ਼ਾਲ ਆ ਜੀ, ਇਸ ਸ਼ਾਲ ਦੇ ਉੱਤੇ ਗੁਰਮੁਖੀ ਲਿਖੀ ਹੋਈ ਆ। ਆਹ ਬੱਚਿਆਂ ਦੇ ਖਿਡੌਣੇ, ਐਵੇਂ ਦੀ ਮਤਲਬ ਮੈਂ ਆਹ ਸਮਾਨ ਵੇਚਣਾ। ਇੱਧਰਲੇ ਪਾਸੇ ਮਾਲਾ ਵੀ ਪਈ ਹੈ ਜੀ। ਇਹ ਪਹਿਲੀ ਵਾਰੀ ਮਤਲਬ ਮੈਂ ਇੰਡੀਆ ਤੋਂ ਬਾਹਰ ਕਿਸੇ ਗੁਰੂ ਘਰ ਦੇ ਵਿੱਚ ਦੇਖਿਆ ਤੇ ਐਡਾ ਤੁਹਾਨੂੰ ਮਾਹੌਲ ਇੱਥੇ ਪੰਜਾਬ ਵਾਲਾ ਦੇਖਣ ਨੂੰ ਮਿਲੂਗਾ। ਇੱਧਰ ਲਿਖਿਆ ਹੋਇਆ ਲੰਗਰ ਹਾਲ LH2। ਇਸ ਟਾਈਮ ਆਪਾਂ ਆ ਗਏ ਹਾਂ ਜੀ ਲੰਗਰ ਹਾਲ ਦੇ ਵਿੱਚ। ਤੇ ਇੱਥੇ ਲੰਗਰ ਹਾਲ ਦਾ ਸਿਸਟਮ ਐਵੇਂ ਹੁੰਦਾ ਵੀ ਜਿਵੇਂ ਆਪਾਂ ਇੱਕ ਬੁਫੇ ਸਿਸਟਮ ਲੱਗਿਆ ਹੁੰਦਾ ਜਾਂ ਵਿਆਹਾਂ ਦੇ ਵਿੱਚ ਹੁੰਦਾ ਨਾ, ਇਹਨਾਂ ਦੇ ਵਿੱਚ ਪਾ ਕੇ ਪ੍ਰਸ਼ਾਦਾ ਪਾਣੀ ਰੱਖਿਆ ਜਾਂਦਾ, ਦਾਲਾਂ, ਸਬਜ਼ੀਆਂ, ਚਾਹੇ ਸਲਾਦ ਹੋ ਗਿਆ, ਤੇ ਸਾਰਾ ਕੁਝ ਇੱਥੇ ਹੁੰਦਾ। ਪ੍ਰਸ਼ਾਦਾ ਪਾਣੀ ਅਸੀਂ ਪਹਿਲਾਂ ਛਕ ਲਿਆ ਸੀ। ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਛਕੀ ਜਾਂਦੇ ਹੋ? ਚਾਹ? ਚਾਹ ਹੈਗੀ ਆ? ਚਾਹ ਛਕ ਕੇ।
ਚਾਹ ਛਕ ਕੇ ਫਿਰ ਆਪਾਂ ਪਾਈਏ ਚਾਲੇ।
ਬਿਲਕੁਲ ਜੀ, ਬਿਲਕੁਲ। ਤੇ ਬਾਈ ਜੀ, ਤੁਸੀਂ ਸਾਨੂੰ ਦੱਸੋ ਵੀ ਜਿਵੇਂ ਹੁਣ ਇਹ ਆਪਾਂ ਕਹਿੰਦੇ ਆ ਵੀ ਅਫ਼ਰੀਕਾ ਦਾ ਹਰਮੰਦਰ ਸਾਹਿਬ ਇਸ ਗੁਰੂ ਘਰ ਨੂੰ ਮੰਨਿਆ ਜਾਂਦਾ, ਤਾਂ ਕਿਹੜੇ ਕਿਹੜੇ ਮੌਕਿਆਂ ਤੇ ਜਾਂ ਕਿਹੜੇ ਕਿਹੜੇ ਦਿਹਾੜਿਆਂ ਤੇ ਇੱਥੇ ਜ਼ਿਆਦਾ ਇਕੱਠ ਹੁੰਦਾ, ਜਾਂ ਫਿਰ ਸੰਗਤ ਇੱਥੇ ਆਉਂਦੀ ਰਹਿੰਦੀ ਹੈ ਜਦੋਂ ਵੀ ਟਾਈਮ ਲੱਗਦਾ?
ਬਾਈ ਜੀ, ਇੱਥੇ ਆਉਂਦੀ ਰਹਿੰਦੀ ਆ।
ਠੀਕ ਹੈ ਜੀ।
ਦੀ ਗੱਲ ਨਹੀਂ ਹੈਗੀ, ਇੱਥੇ ਸਾਰਾ ਸਾਲ ਅਖੰਡ ਪਾਠ ਚੱਲਦੇ ਆ।
ਸਾਰਾ ਸਾਲ ਅਖੰਡ
ਸਾਰਾ ਸਾਲ ਅਖੰਡ ਪਾਠ ਚੱਲਦੇ ਆ। ਕਈ ਵਾਰ ਤਾਂ ਇਦਾਂ ਵੀ ਹੁੰਦਾ, ਤੁਹਾਡੀ ਅਖੰਡ ਪਾਠ ਦੀ ਵਾਰੀ ਸਾਲ ਬਾਅਦ ਵੀ ਆਵੇ ਜਾਂ 2 ਸਾਲ ਬਾਅਦ ਵੀ ਆਵੇ। ਅੱਛਾ। ਇਦਾਂ ਦੇ ਮੌਕੇ ਵੀ ਆ ਜਾਂਦੇ ਨੇ।
ਇਹ ਮਤਲਬ ਜਿਹੜੀ ਸੰਗਤ nairobi ਦੇ ਵਿੱਚ ਰਹਿੰਦੀ ਆ ਜਾਂ ਕੀਨੀਆ 'ਚ ਰਹਿੰਦੀ ਆ, ਉਹ ਸੰਗਤ ਜਾਂ ਬਾਹਰੋਂ ਵੀ ਕਰਵਾਉਂਦੇ ਨੇ?
ਬਾਹਰੋਂ ਵੀ ਕਰਵਾਉਂਦੇ ਨੇ ਜੀ, UK ਤੋਂ ਵੀ ਆਉਂਦੇ ਨੇ ਬੰਦੇ, ਪਾਠ ਕਰਵਾਉਂਦੇ ਨੇ।
ਠੀਕ ਹੈ।
ਕਈ ਉੱਥੇ ਬੈਠੇ ਹੀ ਭੇਟਾ ਭੇਜ ਦਿੰਦੇ ਨੇ।
ਹਾਂਜੀ।
ਤੇ ਇੱਥੇ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਨੇ।
ਅਖੰਡ ਪਾਠ ਚੱਲਦੇ ਰਹਿੰਦੇ ਨੇ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਫਿਰ ਨਵੇਂ ਸਾਲ ਤੇ ਵੀ ਇੱਥੇ ਪ੍ਰੋਗਰਾਮ ਹੁੰਦੇ
ਨਵੇਂ ਸਾਲ ਤੇ ਭਾਜੀ ਗੱਲ ਏਦਾਂ, ਨਵੇਂ ਸਾਲ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ।
ਅੱਛਾ ਜੀ, ਠੀਕ ਹੈ। ਫਿਰ ਤੁਸੀਂ ਵੀ ਮਤਲਬ ਆਉਣ ਜਾਂਦੇ ਰਹਿੰਦੇ ਹੋ ਫਿਰ ਜਦੋਂ ਵੀ ਟਾਈਮ ਲੱਗਦਾ?
ਹਾਂਜੀ, ਹਾਂਜੀ, ਹਾਂਜੀ। ਹੁਣ ਬੱਚਿਆਂ ਨੂੰ ਛੁੱਟੀਆਂ ਆਉਂਦੀਆਂ ਨੇ, ਕਿਸੇ ਦਾ ਅਖੰਡ ਪਾਠ ਦਾ ਪ੍ਰੋਗਰਾਮ ਆ ਜਾਂਦਾ, ਉਸ ਟਾਈਮ ਤੇ ਵੀ ਅਸੀਂ ਆ ਜਾਈਦਾ ਬਾਰੇ।
ਹਾਂਜੀ। ਠੀਕ ਹੈ। ਮਤਲਬ ਪੂਰੇ
ਨਵੇਂ ਸਾਲ ਨੂੰ ਤਾਂ ਅਸੀਂ ਆਉਂਦੇ ਹੀ ਆਉਂਦੇ ਹਾਂ ਹਰ ਸਾਲ।
ਤੇ ਕੀਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮਹੱਤਤਾ ਵਾਲਾ ਸਥਾਨ ਫਿਰ ਇਹ ਮੰਨਿਆ ਜਾਂਦਾ?
ਇਹ ਮੰਨਿਆ ਜਾਂਦਾ ਜੀ।
ਠੀਕ ਹੈ ਜੀ, Gurudwara Makindu Sahib, ਤਾਂ ਕਰਕੇ ਇਹਨੂੰ ਹਰਮੰਦਰ ਸਾਹਿਬ ਵੀ ਕਿਹਾ ਜਾਂਦਾ।
ਹਰਮੰਦਰ ਸਾਹਿਬ ਵੀ ਕਹਿ ਰਹੇ ਨੇ ਜੀ।
ਠੀਕ ਹੈ ਜੀ। ਇਸ ਮਤਲਬ ਇੱਥੇ ਮੱਝਾਂ ਗਾਵਾਂ ਦਾ ਦੁੱਧ ਵਗੈਰਾ, ਡੇਅਰੀ ਫਾਰਮ ਵੀ ਹੈਗਾ ਜੀ ਇਹਨਾਂ ਦਾ?
ਡੇਅਰੀ ਫਾਰਮ ਆਪਣਾ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਰੋਡ ਦੇ ਆਪੋਜ਼ਿਟ।
ਅੱਛਾ, ਰੋਡ ਦੇ ਉਹ ਪਰਲੇ ਪਾਸੇ ਆ।
ਹਾਂਜੀ, ਉਧਰ ਵੀ ਲੈ ਕੇ ਤੁਹਾਨੂੰ ਚੱਲਾਂਗੇ।
ਤੇ ਹਸਪੀਟਲ ਵੀ ਖੁੱਲ੍ਹਿਆ ਇੱਥੇ?
ਹਸਪੀਟਲ ਵੀ ਹਾਂਜੀ ਖੁੱਲ੍ਹਿਆ, ਗੁਰੂ ਨਾਨਕ ਦੇਵ
ਅੱਛਾ।
ਠੀਕ ਹੈ, ਉਹ ਸਾਰੇ ਚੀਜ਼ਾਂ ਦੇ ਤੁਸੀਂ ਦੇਖੋ ਵੀ ਕਿੰਨੀ ਇੱਥੇ ਫੈਸਿਲਿਟੀ ਦਿੱਤੀ ਹੋਈ ਆ। ਜਦੋਂ ਵੱਡੇ ਗੁਰੂ ਘਰ ਹੁੰਦੇ ਨੇ ਤਾਂ ਉਹਨਾਂ ਦਾ ਸਾਰਾ ਆਪ ਦਾ ਖੇਤੀਬਾੜੀ ਦਾ, ਚਾਹੇ ਡੰਗਰ ਪਸ਼ੂ ਦਾ, ਤਾਂ ਉਹਨਾਂ ਨੇ ਸਾਰਾ ਆਪ ਰੱਖਿਆ ਹੋਇਆ ਤੇ ਆਪ ਹੀ ਮੈਨੇਜ ਕਰਦੇ ਨੇ। ਇਸ ਟਾਈਮ ਅਸੀਂ ਮਾਤਾ ਗੁਜਰੀ ਦਰਬਾਰ ਸਾਹਿਬ ਦੇ ਵਿੱਚ ਬੈਠੇ ਹਾਂ ਜੀ, ਤੇ ਸਾਡੇ ਨਾਲ ਗਿਆਨੀ ਜੀ ਨੇ, ਗੁਰੂ ਘਰ ਦੇ ਸੇਵਾਦਾਰ ਨੇ ਜੀ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਬਾਬਾ ਜੀ, ਪਹਿਲਾਂ ਤੁਸੀਂ ਆਪਣਾ ਨਾਮ ਤੇ ਪੰਜਾਬ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਇੱਥੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ?
ਇੱਥੇ 12-13 ਸਾਲ ਹੋ ਗਏ ਸੇਵਾ ਕਰਦੇ ਨੂੰ।
ਠੀਕ ਹੈ ਜੀ।
ਤੇ ਮੇਰਾ ਨਾਮ ਸੰਤੋਖ ਸਿੰਘ ਆ ਤੇ ਮੈਂ ਪਿੰਡ ਔਜਲਾ, ਨੂਰਮਹਿਲ ਦੇ ਲਾਗੇ, ਉੱਥੋਂ ਹੈਗਾ ਆ। ਤੇ ਇੱਥੇ ਆਏ ਨੂੰ Makindu Sahib ਮੈਨੂੰ 12 ਸਾਲ ਹੋ ਗਏ, 1 ਸਾਲ ਮੈਂ nairobi ਰਿਹਾ।
ਬਾਬਾ ਜੀ, ਇਹ nairobi ਦਾ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਕਿਹੜਾ ਜੀ, ਜਿਹੜਾ ਸਾਰਿਆਂ ਤੋਂ ਪਹਿਲਾਂ ਬਣਿਆ ਸੀ?
ਇਹੀ ਜੀ Makindu Sahib ਬਣਿਆ ਸੀਗਾ।
ਸਾਰਿਆਂ ਤੋਂ ਪਹਿਲਾਂ?
ਹਾਂ, ਪਹਿਲਾਂ।
ਠੀਕ ਹੈ ਜੀ।
ਇਹ 1898 ਦੇ ਵਿੱਚ ਬਣਿਆ ਸੀ ਤੇ ਜਿਹੜਾ ਲਾਂਡੀਆਂ ਵਾਲਾ ਗੁਰਦੁਆਰਾ ਆ, ਉਹ 1903 ਦੇ ਵਿੱਚ ਬਣਿਆ ਸੀਗਾ।
ਠੀਕ ਹੈ ਜੀ। ਅੱਛਾ, ਲਾਂਡੀਆਂ ਵਾਲਾ ਗੁਰਦੁਆਰਾ 1903 ਦੇ ਵਿੱਚ। ਉਸ ਗੁਰੂ ਘਰ ਦੇ ਹਜੇ ਅਸੀਂ ਦਰਸ਼ਨ ਨਹੀਂ ਕੀਤੇ, ਉਹ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ। ਦੱਸਿਆ ਵੀ ਇੱਥੇ ਜਿਹੜਾ ਇੱਕ ਲੋਕਲ ਬੰਦਾ ਸੀ, ਜਿਹਨੂੰ ਆਪਾਂ ਕਾਲਾ ਕਹਿ ਦਈਏ, ਵੀ ਉਹ ਇੱਥੋਂ ਦੀ ਚੌਂਕੀਦਾਰੀ ਕਰਦਾ ਸੀ ਗੁਰੂ ਘਰ ਦੀ, ਤੇ ਉਹਨੂੰ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋਏ ਸੀ। ਫਿਰ ਜਾ ਕੇ ਉਹਨਾਂ ਨੇ ਧੰਨਾ ਸਿੰਘ ਸੀ ਜਿਹੜੇ, ਉਹਨਾਂ ਨੂੰ ਦੱਸਿਆ ਵੀ ਮੈਨੂੰ ਉਹਨਾਂ ਦੇ ਦਰਸ਼ਨ ਹੋਏ ਨੇ, ਕਿਉਂਕਿ ਉਹਨਾਂ ਦੇ ਘਰ ਤਸਵੀਰ ਲੱਗੀ ਸੀ। ਤੇ ਉਸ ਤੋਂ ਬਾਅਦ ਫਿਰ ਅੱਗੇ ਸੰਗਤ ਹੌਲੀ ਹੌਲੀ ਇੱਥੇ ਜੁੜਦੀ ਗਈ। ਤੇ ਇੱਕ ਜਿਵੇਂ ਹੁਣ ਇਹਨੂੰ ਅਫ਼ਰੀਕਾ ਦਾ ਹਰਿਮੰਦਰ ਸਾਹਿਬ ਕਿਹਾ ਜਾਂਦਾ ਜੀ।
ਹਾਂਜੀ, ਇਹਨੂੰ ਜਿਵੇਂ ਆਪਾਂ ਹਰਿਮੰਦਰ ਸਾਹਿਬ ਉੱਥੇ ਮੰਨਦੇ ਆ ਨਾ, ਹਾਂਜੀ, ਤੇ ਇੱਥੇ ਸਾਰੀ ਅਫ਼ਰੀਕਾ ਦੇ ਵਿੱਚ ਇਹਨੂੰ ਹਰਿਮੰਦਰ ਸਾਹਿਬ ਹੀ ਮੰਨਦੇ ਨੇ। ਹਾਂਜੀ। ਉੱਦਾਂ ਹੀ ਸਤਿਕਾਰ ਹੀ ਕਰਦੇ ਨੇ ਹਰਿਮੰਦਰ ਸਾਹਿਬ ਨੂੰ ਇੱਥੇ ਤਾਂ।
ਠੀਕ ਹੈ ਜੀ।
ਤੇ ਇੱਥੇ ਬਖਸ਼ਿਸ਼ ਵੀ ਬੜੀ ਆ, ਇੱਥੇ ਸਕੂਨ ਬਹੁਤ ਮਿਲਦਾ। ਹਾਂਜੀ। ਬੜੀ ਕਿਰਪਾ, ਜਿਹੜਾ ਵੀ ਇੱਥੇ ਇੱਕ ਵਾਰ ਆ ਜਾਵੇ, ਉਹ ਦੁਬਾਰਾ ਜ਼ਰੂਰ ਆਉਂਦਾ।
ਬਹੁਤ ਸ਼ਾਂਤੀ ਆ ਇੱਥੇ ਆ ਕੇ।
ਜੋ ਇੱਥੋਂ nairobi ਤੋਂ ਇੰਗਲੈਂਡ ਗਏ ਨੇ ਜਾਂ ਅਮਰੀਕਾ ਜਾਂ ਕਿਤੇ ਵੀ ਗਏ ਨੇ, ਹਾਂਜੀ, ਉਹ ਇੱਥੇ ਦਰਸ਼ਨ ਕਰਨ ਵਾਸਤੇ ਜ਼ਰੂਰ ਆਉਂਦੇ ਨੇ।
ਠੀਕ ਹੈ ਜੀ।
ਤੇ ਹੁਣ ਤਾਂ ਸਾਰੇ ਮਤਲਬ ਇੰਡੀਆ ਤੋਂ ਵੀ, ਆਪਣੇ ਵਿਦੇਸ਼ਾਂ ਤੋਂ ਵੀ ਹੁਣ ਸਾਰੀਆਂ ਸੰਗਤਾਂ ਕਾਫੀ ਆਉਣ ਲੱਗ ਪਈਆਂ ਇੱਥੇ, ਜਿਵੇਂ ਜਿਵੇਂ ਪਤਾ ਲੱਗਦਾ ਗਿਆ।
ਹਾਂਜੀ, ਹਾਂਜੀ, ਹਾਂਜੀ।
ਹੁਣ ਸੰਗਤਾਂ ਬਹੁਤ ਆਉਂਦੀਆਂ ਨੇ, ਬੜੀ ਕਿਰਪਾ ਗੁਰੂ ਮਹਾਰਾਜ ਦੀ।
ਤੇ ਇੱਥੇ ਫਿਰ ਜਿਹੜੇ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ, ਸਭ ਤੋਂ ਵੱਡਾ ਦਿਹਾੜਾ ਕਿਹੜਾ ਮਨਾਇਆ ਜਾਂਦਾ ਇੱਥੇ?
ਤੇ ਇੱਥੇ ਵਿਸਾਖੀ ਦਾ ਵੀ ਮਨਾਇਆ ਜਾਂਦਾ।
ਹਾਂਜੀ।
ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ, ਫਿਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਵੀ ਮਨਾਇਆ ਜਾਂਦਾ।
ਠੀਕ ਹੈ ਜੀ।
ਤੇ ਗੁਰੂ ਅਰਜਨ ਦੇਵ ਜੀ ਦਾ ਪੰਚਮ ਪਾਤਸ਼ਾਹ ਦਾ ਵੀ।
ਤੇ ਨਵੇਂ ਸਾਲ ਤੇ ਵੀ ਇੱਥੇ ਪ੍ਰੋਗਰਾਮ ਹੁੰਦਾ ਜੀ?
ਹਾਂ, ਨਵੇਂ ਸਾਲ ਤੇ ਵੀ ਹੁੰਦਾ।
ਤੇ ਪੂਰੇ nairobi ਚੋਂ ਫਿਰ ਸੰਗਤ ਆਉਂਦੀ ਹੈ ਇੱਥੇ?
ਹਾਂਜੀ, nairobi ਤੋਂ ਸੰਗਤ ਆਉਂਦੀ ਹੈ ਇੱਥੇ, ਫਿਰ ਰਾਤ ਨੂੰ ਕੀਰਤਨ ਹੁੰਦਾ।
ਹਾਂਜੀ।
ਤੇ nairobi ਤੋਂ ਸੰਗਤਾਂ ਹੋਰ ਵੀ ਦੂਰੋਂ ਤੋਂ ਆਉਂਦੀਆਂ, ਜਿੱਥੇ ਜਿੱਥੇ ਵੀ ਕਿਸੇ ਨੂੰ ਪਤਾ ਲੱਗਦਾ।
ਹਾਂਜੀ।
ਤੇ ਉਹ ਜਿਹਦਾ ਟਾਈਮ ਲੱਗਦਾ, ਜ਼ਰੂਰ ਇੱਥੇ ਪਹੁੰਚਦੀਆਂ ਨੇ।
ਠੀਕ ਹੈ ਜੀ। ਤੇ ਸੁਣਿਆ ਵੀ ਉੱਥੇ ਇੱਕ ਲੋਕਲ ਕਾਲਾ ਭਾਈ, ਉਹਦਾ ਨਾਮ ਹੈਗਾ ਮੱਖਣ ਸਿੰਘ, ਤੇ ਸੁਣਿਆ ਕਹਿੰਦੇ ਪੰਜਾਬੀ ਵੀ ਬੋਲਦੇ ਨੇ।
ਹਾਂਜੀ, ਥੋੜ੍ਹੀ ਪੰਜਾਬੀ ਉਹਨੂੰ ਆਉਂਦੀ ਆ।
ਅੱਛਾ ਜੀ।
ਤੇ ਉਹ ਕੁਛ ਗੁਰਬਾਣੀ ਦੇ ਤੁਕਾਂ ਵੀ ਤੁਹਾਨੂੰ ਸੁਣਾਊਗਾ।
ਅੱਛਾ ਜੀ।
ਤੇ ਉਹਨੂੰ ਸ਼ੌਂਕ ਵੀ ਹੈਗਾ ਪੰਜਾਬੀ ਬੋਲਣ ਦਾ, ਹੈ ਨਾ।
ਅੱਛਾ, ਤੇ ਉਹਨੇ ਹਾਂਜੀ, ਹਾਂਜੀ।
ਇਹ ਹੈ ਨਾ, ਜਿੱਦਾਂ ਮੈਂ ਵੀ 2007 ਦੇ ਵਿੱਚ ਇੰਗਲੈਂਡ ਗਿਆ ਸੀ।
ਠੀਕ ਹੈ ਜੀ।
ਉੱਥੇ ਜੋ ਇੱਥੋਂ ਕਮੇਟੀ ਵਾਲੇ ਗਏ ਸੀ, ਜਦੋਂ ਪਹਿਲਾਂ ਇੱਥੇ ਰੌਲਾ ਪੈ ਗਿਆ ਸੀ ਜਗੰਡੇ।
ਹਾਂਜੀ।
ਉਹਦੇ ਉਹ ਉੱਥੇ ਫਿਰ ਵਸਨੀਕ ਹੋ ਗਏ ਇੰਗਲੈਂਡ ਦੇ।
ਠੀਕ ਹੈ ਜੀ।
ਉਹ ਇੱਥੇ ਦੀ ਮਹਿਮਾ ਸੁਣਾਉਂਦੇ ਹੁੰਦੇ ਸੀ।
ਹਾਂਜੀ।
ਵੀ ਗਿਆਨੀ ਜੀ, ਕਦੇ ਤੁਸੀਂ ਉੱਥੇ Makindu Sahib ਜਾ ਕੇ ਆਇਓ, ਉੱਥੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੈ, ਉਹ ਕਾਲੇ ਪੱਗਾਂ ਬੰਨ੍ਹਦੇ ਨੇ, ਉਹ ਬੜੀ ਸੇਵਾ ਕਰਦੇ ਨੇ।
ਹਾਂਜੀ।
ਵੀ ਗਰਮ ਗਰਮ ਪਰੌਂਠੇ ਵੀ ਬੜੀ ਸੇਵਾ ਕਰਦੇ ਨੇ। ਤੋ ਉਦੋਂ ਤੋਂ ਖਿੱਚ ਬਣੀ ਇੱਥੇ ਗੁਰੂ ਘਰ ਦੀ, ਪਰ ਸਾਨੂੰ ਕੋਈ ਪਤਾ ਨਹੀਂ ਸੀ ਵੀ ਇੱਥੇ ਜਾ ਹੋਣਾ ਕਿ ਨਹੀਂ ਜਾ ਹੋਣਾ, ਪਰ ਐਸੀ ਗੁਰੂ ਮਹਾਰਾਜ ਦੀ ਮਿਹਰ ਹੋਈ, ਗੁਰੂ ਮਹਾਰਾਜ ਇੱਥੇ ਹੀ ਸਾਨੂੰ ਲੈ ਆਏ, ਜਾਂਦੇ ਇੱਥੇ ਸੇਵਾ ਕਰਦੇ ਆ।
ਫਿਰ ਤੁਸੀਂ ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੰਜਾਬ ਗਿਆਂ ਨੂੰ?
ਪੰਜਾਬ ਤਾਂ ਹੁਣ ਮੈਨੂੰ 5-6 ਮਹੀਨੇ ਹੋਏ ਆਏ ਨੂੰ।
ਅੱਛਾ, ਠੀਕ ਹੈ।
ਤੇ ਮੈਂ 2 ਸਾਲ ਬਾਅਦ ਜਾਂਦਾ ਛੁੱਟੀ ਉੱਦਾਂ।
ਹਾਂਜੀ, ਹਾਂਜੀ, ਹਾਂਜੀ। ਵੀ ਇਸ ਥਾਂ ਦੇ ਉੱਤੇ 1.5-1.5 ਸਾਲ ਤੱਕ ਦੀ ਅਖੰਡ ਪਾਠ ਦੀ ਬੁਕਿੰਗ ਚੱਲਦੀ ਹੈ। ਇਹ ਨਹੀਂ ਵੀ ਇਕੱਲੀਆਂ ਸਿੱਖ ਫੈਮਲੀਆਂ ਕਰਦੀਆਂ ਨੇ, ਹਿੰਦੂ ਪੰਜਾਬੀ ਵੀ ਇੱਥੇ ਅਖੰਡ ਪਾਠ ਦੀ ਸੇਵਾ ਕਰਦੇ ਨੇ, ਵੀ ਇੰਨੀ ਧਾਰਮਿਕ ਮਹੱਤਤਾ ਵਾਲਾ ਇਹ ਸਥਾਨ ਆ। ਤੇ ਇਹ ਉਹ ਸਥਾਨ ਆ ਜੀ ਜਿੱਥੇ ਇੱਕ ਕਾਲੇ ਨੂੰ, ਇੱਥੋਂ ਦੇ ਲੋਕਲ ਕਾਲੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਹੋਏ ਸੀ ਤੇ ਉਸ ਤੋਂ ਬਾਅਦ ਫਿਰ ਸਥਾਨ ਹੌਲੀ ਹੌਲੀ ਕਰਕੇ ਪ੍ਰਗਟ ਹੋਇਆ ਤੇ ਐਡਾ ਵੱਡਾ ਸਥਾਨ ਬਣ ਗਿਆ। ਲਓ ਜੀ, ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਬਾਈ ਮੱਖਣ ਸਿੰਘ ਹੋਰਾਂ ਦੇ ਨਾਲ ਤੇ ਇਹ ਬੰਦੇ ਯਾਰ ਬਹੁਤ ਜ਼ਿਆਦੇ ਸ਼ੁੱਧ ਤੇ ਪਿਓਰ ਪੰਜਾਬੀ ਬੋਲਦੇ ਨੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਇਹਨਾਂ ਦਾ ਐਕਸਪੀਰੀਅੰਸ Makindu Sahib ਦੇ ਵਿੱਚ ਕਿਵੇਂ ਦਾ ਤੇ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਇੱਥੇ ਸੇਵਾ ਕਰਦਿਆਂ ਨੂੰ। ਮੱਖਣ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਮੈਂ ਠੀਕ ਹੈ।
ਤੇ ਤੁਸੀਂ ਪੰਜਾਬੀ ਸਮਝ ਲੈਂਦੇ ਹੋ ਚੰਗੀ ਤਰ੍ਹਾਂ?
ਪੰਜਾਬੀ ਓਨਲੀ ਥੋੜ੍ਹੀ ਥੋੜ੍ਹੀ।
ਥੋੜ੍ਹੀ ਥੋੜ੍ਹੀ ਸਮਝ ਲੈਂਦੇ ਹੋ?
ਥੋੜ੍ਹੀ ਥੋੜ੍ਹੀ ਸਮਝ ਲੈਂਦੇ।
ਅੱਛਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ?
23 years.
23 ਸਾਲ ਹੋ ਗਏ ਬਾਈ ਹੋਰਾਂ ਨੂੰ ਸੇਵਾ ਕਰਦਿਆਂ ਨੂੰ। ਤੇ ਮੈਨੂੰ ਲੱਗਦਾ ਵੀ ਮੋਟੀ ਮੋਟੀ ਜਿੰਨਾ ਕੁ ਆਪਾਂ ਕਿਸੇ ਬੰਦੇ ਨਾਲ ਹਾਲ ਚਾਲ ਪੁੱਛਣਾ ਜਾਂ ਕਿੱਥੋਂ ਆਏ ਹੋ, ਕਿੱਥੋਂ ਨਹੀਂ, ਇੰਨੀ ਕੁ ਪੰਜਾਬੀ ਇਹ ਸਮਝ ਲੈਂਦੇ ਨੇ। ਮੱਖਣ ਸਿੰਘ, ਹੋਰ ਕੀ ਬੋਲ ਲੈਂਦੇ ਹੋ ਪੰਜਾਬੀ ਦੇ ਵਿੱਚ? ਕੋਈ ਬਾਣੀ ਦੀਆਂ ਤੁਕਾਂ ਆਉਂਦੀਆਂ ਨੇ ਤੁਹਾਨੂੰ?
I can recite one ਬਾਣੀ, ਗੁਰੂ ਹੈ ਬਾਣੀ।
ਅੱਛਾ।
ਮੈਂ ਇੱਕ ਸ਼ਬਦ ਸੁਣਾ ਲਾਂਗਾ, ਫਤਿਹ ਬੁਲਾਓ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤਸਰ। ਗੁਰੂ ਬਣ ਕੇ ਹੈ ਸੇਵਾ ਕਜੇ ਨਿਮਾ। ਪਤਾ ਗੁਰੂ ਨਿਸਤਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੇਖੋ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਤੁਹਾਨੂੰ ਇਹ ਨਾਮ ਗੁਰੂ ਘਰ ਵਾਲਿਆਂ ਨੇ ਦਿੱਤਾ ਸੀ, ਮੱਖਣ ਸਿੰਘ? ਠੀਕ ਹੈ, ਤੇ ਤੁਹਾਡਾ ਓਰੀਜਨਲ ਨਾਮ ਕੀ ਹੈ ਜੀ?
ਮੇਰਾ ਨਾਮ ਮੱਖਣ ਸਿੰਘ ਮਕਿੰਡੋ ਵਾਲਾ।
ਉਸ ਤੋਂ ਪਹਿਲਾਂ ਕੀ ਨਾਮ ਸੀ ਤੁਹਾਡਾ? ਚਾਈਲਡਹੁੱਡ ਨੇਮ ਕੀ ਸੀ?
ਫਰਾਂਸਿਸ ਚਾਰੋ।
ਫਰਾਂਸਿਸ ਚਾਰੋ ਤੇ ਮੱਖਣ ਸਿੰਘ ਇਹਨਾਂ ਦਾ ਨਾਮ ਪਿਛਲੇ 23 ਇਅਰਸ ਤੋਂ।
I've been working for the last 23.
ਹਾਂ, ਤੇ ਮੈਨੂੰ ਲੱਗਦਾ ਵੀ 23 ਸਾਲਾਂ ਤੋਂ ਹੀ ਬਾਈ ਨੂੰ ਮੱਖਣ ਸਿੰਘ ਦਾ ਨਾਮ ਦਿੱਤਾ ਹੋਇਆ। ਤੇ ਤੁਸੀਂ ਇੱਥੇ ਕੀ ਸੇਵਾ ਕਰਦੇ ਹੋ? ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਹੋ ਤੁਸੀਂ?
ਲੰਗਰ, ਡਾਈਨਿੰਗ ਹਾਲ, ਲੰਗਰ।
ਹਾਂ, ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਨੇ ਇਹ ਬੰਦੇ। ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਓਕੇ। ਠੀਕ ਹੈ, ਬਾਕੀ ਇਹਨਾਂ ਦੀ ਹੁਣ ਡਿਊਟੀ ਓਵਰ ਹੋ ਰਹੀ ਸੀ, ਇਹ ਜਾ ਰਹੇ ਨੇ, ਤਾਂ ਕਰਕੇ ਬਸ ਜਾਂਦੇ ਜਾਂਦੇ 2 ਕੁ ਮਿੰਟਾਂ ਵਾਸਤੇ ਇਹਨਾਂ ਨੂੰ ਮਿਲੇ ਆ। ਬਹੁਤ ਬਹੁਤ ਧੰਨਵਾਦ ਮੱਖਣ ਸਿੰਘ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਠੀਕ ਹੈ।
ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਗੁਰੂ ਦੀ ਕਿਰਪਾ।
ਗੁਰੂ ਦੀ ਕਿਰਪਾ।
ਧੰਨਵਾਦ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਬਿਲਕੁਲ।
ਹਾਂ।
ਠੀਕ ਹੈ ਜੀ।
ਓਕੇ।
ਵਧੀਆ, ਮੱਖਣ ਸਿੰਘ ਮਕਿੰਡੋ ਵਾਲਾ।
ਮੱਖਣ ਸਿੰਘ ਮਕਿੰਡੋ ਵਾਲਾ, ਮੱਖਣ ਸਿੰਘ ਮਕਿੰਡੋ ਵਾਲਾ।
ਧੰਨਵਾਦ, ਧੰਨਵਾਦ ਰੱਬ ਦਾ।
ਗੁਰੂ ਦੀ ਕਿਰਪਾ।
ਗੁਰੂ ਦੀ ਕਿਰਪਾ।
ਗੁਰੂ ਦੀ ਕਿਰਪਾ।
ਬਸ ਠੀਕ ਆ। ਮੱਖਣ ਸਿੰਘ ਮਕਿੰਡੂ ਵਾਲਾ ਜੀ, ਮਾਈਕ ਲੈ ਲਈਏ ਤੁਹਾਡੇ ਕੋਲੋਂ?
ਭਾਜੀ, ਬੰਦਾ ਠੀਕ ਹੈ, ਬੰਦਾ ਠੀਕ ਹੈ। ਬਹੁਤ ਬੜੀਆ, ਚੰਗਾ।
ਬਾਈ ਕਹਿੰਦਾ ਬੰਦਾ ਠੀਕ ਆ।
ਚੰਗਾ, ਚੰਗਾ Oh, yeah, yeah.
You have my mic, bro.
<laughs> Sorry,
ਬਾਕੀ ਮੈਂ ਦੱਸਿਆ ਵੀ ਮੋਟੀ ਮੋਟੀ ਸਾਰੀ ਪੰਜਾਬੀ ਸਮਝ ਲੈਂਦੇ ਨੇ, ਪਰ ਜਦੋਂ ਆਪਾਂ ਕੋਈ ਜ਼ਿਆਦਾ ਟਿਪੀਕਲ ਬੋਲਦੇ, ਉੱਥੇ ਥੋੜ੍ਹਾ ਜਿਹਾ ਕੰਮ ਉਲਝ ਜਾਂਦਾ, ਪਰ ਬੰਦਾ ਠੀਕ ਆ।
ਹਾਂ।
ਠੀਕ ਆ।
ਬੰਦਾ ਠੀਕ ਹੈ।
ਠੀਕ ਆ ਮੱਖਣ ਸਿੰਘ। ਓਕੇ ਬਾਈ, ਸ਼ੁਕਰੀਆ।
ਧੰਨਵਾਦ।
ਧੰਨਵਾਦ।
ਸ਼ੁਕਰੀਆ।
ਓਕੇ ਜੀ। ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਤੇ ਸੜਕ ਪਾਰ ਕਰਨ ਸਾਰ ਹੀ ਇੱਧਰਲੇ ਪਾਸੇ ਉੱਪਰ ਲਿਖਿਆ ਹੋਇਆ ਜੀ ਸਿੱਖ ਹਸਪੀਟਲ ਮਕਿੰਡੂ। ਇਹ ਗੁਰਦੁਆਰਾ ਸਾਹਿਬ ਵੱਲੋਂ ਹਸਪੀਟਲ ਚਲਾਇਆ ਜਾ ਰਿਹਾ ਜੀ। ਇਹ ਪੁਰਾਣਾ ਹਸਪੀਟਲ ਆ ਜਿੱਧਰਲੇ ਪਾਸੇ ਆਪਾਂ ਹੁਣ ਚੱਲੇ ਆ, ਤੇ ਉਹ ਜਿਹੜਾ ਪਰਲੇ ਪਾਸੇ ਵਾਲਾ ਹਸਪੀਟਲ ਆ, ਉਹਦਾ ਨਾਮ ਹੈਗਾ ਜੀ ਗੁਰੂ ਨਾਨਕ ਮਕਿੰਡੂ। ਉਹ ਹਸਪੀਟਲ ਦੀ ਓਪਨਿੰਗ ਹੋ ਗਈ, ਪਰ ਹਜੇ ਮਸ਼ੀਨਾਂ ਵਗੈਰਾ ਜਾਂ ਇੱਥੋਂ ਦੇ ਡਾਕਟਰ ਜਿਹੜੇ ਹੈਗੇ nairobi ਤੋਂ ਆਉਣਗੇ ਸਾਰੇ, ਉਹ ਹਜੇ ਇੱਥੇ ਆਏ ਨਹੀਂ ਹੈਗੇ। ਇਕੱਲੀ ਓਪਨਿੰਗ ਹੋਈ ਆ, ਪਰ ਹਜੇ ਹਸਪੀਟਲ ਇਹ ਵਰਕਿੰਗ 'ਚ ਨਹੀਂ ਹੈਗਾ। ਤੇ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਇਹਨਾਂ ਹਸਪੀਟਲ ਦੇ ਵਿੱਚ ਜਿਹੜਾ ਇਲਾਜ ਕੀਤਾ ਜਾਊਗਾ, ਬਹੁਤ ਹੀ ਮਿਨੀਮਮ ਚਾਰਜਿਸ ਜਿਹੜੇ ਹੁੰਦੇ ਨੇ ਵੀ ਆਮ ਬੰਦਾ ਵੀ ਅਫੋਰਡ ਕਰ ਸਕੇ, ਓਨੇ ਕੁ ਪੈਸਿਆਂ ਦੇ ਨਾਲ ਇੱਧਰਲੇ ਪਾਸੇ ਇਲਾਜ ਹੋਣਾ ਸ਼ੁਰੂ ਹੋ ਜਾਊਗਾ ਇਸ ਨਵੀਂ ਬਿਲਡਿੰਗ ਦੇ ਵਿੱਚ। ਸਾਲ ਕੁ ਹੋਇਆ ਇਹਨੂੰ ਬਣ ਕੇ ਤਿਆਰ ਹੋਈ ਨੂੰ। ਇੱਧਰਲੇ ਪਾਸੇ ਵਾਲਾ ਹਸਪੀਟਲ ਸਿੱਖ ਹਸਪੀਟਲ, ਇਹ ਪੁਰਾਣਾ ਹਸਪਤਾਲ ਹੈ ਜੀ, ਇਹ ਵਰਕਿੰਗ ਦੇ ਵਿੱਚ ਆ ਫਿਲਹਾਲ। ਇਹ ਬਿਲਡਿੰਗ ਵੀ ਪੁਰਾਣੀ ਆ ਤੇ ਉਹ ਬਿਲਡਿੰਗ ਸਾਰੀ ਨਵੀਂ ਆ। ਤੇ ਉਹ ਜਿਹੜੇ ਆਗਾ ਖਾਂ ਇੱਕ ਇੱਥੇ ਗਰੁੱਪ ਆ ਜੀ, ਬਹੁਤ ਵੱਡਾ ਗਰੁੱਪ ਆ, ਉਹਨਾਂ ਵੱਲੋਂ ਰਨ ਕੀਤਾ ਜਾਣਾ। ਪਰ ਇਹ ਗੁਰਦੁਆਰਾ ਸਾਹਿਬ, ਇਹ ਜਿਹੜਾ ਹਸਪੀਟਲ ਹੈ ਗੁਰਦੁਆਰਾ ਸਾਹਿਬ ਦੇ ਅੰਡਰ ਆ, ਤੇ ਇਹ ਵਾਲਾ ਇਹ ਪਹਿਲਾਂ ਤੋਂ ਹੀ ਗੁਰੂ ਘਰ ਵਾਲੇ ਇਹਨੂੰ ਰਨ ਕਰ ਰਹੇ ਸੀ। ਐਵੇਂ ਕੋਈ ਗੱਲਬਾਤ ਆ ਜੀ। ਸਿੱਖ ਹਸਪੀਟਲ ਮਕਿੰਡੂ, ਤੇ ਇਹਦੀ ਬਿਲਡਿੰਗ ਵੀ ਐਂ ਪੂਰੀ ਦੇਖਣ ਨੂੰ ਪੁਰਾਣੀ ਪੁਰਾਣੀ ਲੱਗਦੀ ਆ, ਪੱਥਰ ਲੱਗਿਆ ਹੋਇਆ ਸਾਰਾ। ਇੱਧਰਲੇ ਪਾਸੇ ਲਿਖਿਆ ਹੋਇਆ ਜੀ H, H ਮਤਲਬ ਹੈਲੀਪੈਡ, ਇੱਥੇ ਹੈਲੀਕਾਪਟਰ ਵੀ ਉਤਰ ਸਕਦਾ, ਠੀਕ ਹੈ। ਆਹ ਸਾਹਮਣੇ ਹਸਪੀਟਲ, ਹਸਪੀਟਲ ਦੇ ਇੱਧਰਲੇ ਪਾਸੇ ਆਹ ਵੀ ਸਾਹਮਣੇ ਹੈਲੀਪੈਡ ਬਣਾਇਆ ਹੋਇਆ, ਇੱਥੇ ਵੀ ਹੈਲੀਕਾਪਟਰ ਉਤਰ ਸਕਦਾ। ਕਾਫੀ ਵੱਡੀ ਖੁੱਲ੍ਹੀ ਥਾਂ ਦੇ ਉੱਤੇ ਬਣਾਇਆ ਗਿਆ ਜੀ ਇਹ। ਉੱਧਰ ਸਾਹਮਣੇ ਪਾਸੇ ਹਸਪੀਟਲ ਆ ਜੀ, ਹਸਪੀਟਲ ਦੇ ਇੱਧਰਲੇ ਪਾਸੇ ਇਹਨਾਂ ਨੇ ਡੰਗਰ ਰੱਖੇ ਹੋਏ ਨੇ ਜੀ। ਤੇ ਸਾਰਾ ਜਿਹੜਾ ਦੁੱਧ ਆ ਇੱਥੋਂ ਚੋ ਕੇ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਵੀ ਪਾਇਆ ਜਾਂਦਾ, ਤੇ ਜੇ ਦੁੱਧ ਵੱਧ ਜਾਂਦਾ ਤਾਂ ਸੁਣਿਆ ਕਹਿੰਦੇ ਉਹਨੂੰ ਗਾਹਾਂ ਦੀ ਗਾਹਾਂ ਅੱਗੇ ਲੋਕਲ ਲੋਕਾਂ ਨੂੰ ਵੇਚ ਵੀ ਦਿੱਤਾ ਜਾਂਦਾ। ਇੱਧਰਲੇ ਪਾਸੇ ਪਿੰਜਰਾ ਲੱਗਿਆ ਹੋਇਆ ਜੀ ਧਾਰਾਂ ਕੱਢਣ ਵਾਸਤੇ। ਜਿਹੜੀਆਂ ਇੱਥੇ ਧਾਰਾਂ ਕੱਢੀਆਂ ਜਾਂਦੀਆਂ ਨੇ, ਉਹ ਸਾਰੀਆਂ ਮਸ਼ੀਨ ਦੇ ਨਾਲ ਕੱਢੀਆਂ ਜਾਂਦੀਆਂ ਨੇ, ਹੱਥ ਨਾਲ ਨਹੀਂ ਇਹਨਾਂ ਮੱਝਾਂ ਨੂੰ ਚੋਇਆ ਜਾਂਦਾ, ਇਹਨਾਂ ਗਾਵਾਂ ਨੂੰ, ਸੌਰੀ। ਤੇ ਇਹ ਜਿਹੜੀ ਬਰੀਡ ਹੈਗੀ ਆ ਜੀ, ਇਹ ਹੈਗੀ ਆ HF। ਤੇ ਟੋਟਲ ਇਹਨਾਂ ਕੋਲ 40 ਦੇ ਨੇੜੇ ਤੇੜੇ ਗਾਵਾਂ ਨੇ। ਤੇ ਮਿਲਕ ਦੀ ਕੁਆਂਟਿਟੀ ਦੀ ਗੱਲ ਕਰੀਏ, ਦੁੱਧ ਦੀ ਕੁਆਂਟਿਟੀ ਦੀ ਗੱਲ ਕਰੀਏ, ਤਾਂ ਇੱਕ ਦਿਨ ਦੇ ਵਿੱਚ ਵਿੱਚ ਤਿੰਨੇ ਟਾਈਮ ਦਾ ਮਿਲਾ ਕੇ ਅੱਡ ਅੱਡ ਗਾਵਾਂ ਦਾ ਅੱਡ ਅੱਡ ਹਿਸਾਬ ਆ, ਤੇ 30 ਤੋਂ ਲੈ ਕੇ 50 ਲੀਟਰ ਦੇ ਵਿੱਚ ਵਿੱਚ ਦੁੱਧ ਦੇ ਦਿੰਦੀਆਂ ਨੇ। ਉਹ ਸਾਹਮਣੇ ਬਾਈ ਖੜ੍ਹਾ, ਬਾਈ ਨੇ ਕਿਹਾ ਸੀ ਵੀ ਟੋਟਲ 40 ਨੇ, ਇੱਥੇ ਲੱਗ ਨਹੀਂ ਰਹੀਆਂ 40। How many total?
40 ਸਮਥਿੰਗ। ਹਾਂ, ਬਾਈ ਨੇ 40 ਦੇ ਨੇੜੇ ਤੇੜੇ ਕਹੀਆਂ ਨੇ ਤੇ 30 ਤੋਂ ਲੈ ਕੇ 50 ਲੀਟਰ ਦੇ ਵਿੱਚ ਵਿੱਚ ਅੱਡ ਅੱਡ ਗਾਵਾਂ ਦੇ ਹਿਸਾਬ ਨਾਲ ਮਤਲਬ ਐਵਰੇਜ ਦੁੱਧ ਦੀ ਇੱਥੋਂ ਕੁਆਂਟਿਟੀ ਨਿਕਲ ਜਾਂਦੀ ਆ। ਜਿੰਨਾ ਕੁ ਯੂਜ਼ ਕਰਨਾ ਲੰਗਰਾਂ ਦੇ ਵਿੱਚ ਯੂਜ਼ ਕਰ ਲੈਂਦੇ ਨੇ, ਵਧਿਆ ਹੋਇਆ ਕਹਿੰਦੇ ਉਰਾਂ ਪਰਾਂ ਜਾਂ ਲੋਕਲ ਬੰਦਿਆਂ ਨੂੰ ਵੇਚ ਵੀ ਦਿੱਤਾ ਜਾਂਦਾ। ਚਲੋ ਜੀ, ਜਿਵੇਂ ਦਾ ਆਪਾਂ ਹਿਸਾਬ ਕਿਤਾਬ ਇੱਥੇ ਦੇਖ ਰਹੇ ਹਾਂ ਨਾ, ਐਵੇਂ ਦਾ ਹਿਸਾਬ ਕਿਤਾਬ ਆਪਣੇ ਇੰਡੀਆ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੇ ਕਾਰ ਸੇਵਾ ਵਾਲੇ ਗੁਰਦੁਆਰੇ ਹੁੰਦੇ ਨੇ, ਉਹਨਾਂ ਵਾਸਤੇ ਹੁੰਦਾ, ਕਿਉਂਕਿ ਉਹ ਕੀ ਕਰਦੇ ਨੇ ਵੀ ਸਾਰਾ ਦੁੱਧ ਆਪ ਕੱਢਦੇ ਨੇ ਤੇ ਕੱਖ ਕੰਡਾ ਵੀ ਆਪ ਬੀਜਦੇ ਨੇ। ਤੇ ਉਵੇਂ ਹੀ ਮਾਹੌਲ ਇੱਥੇ ਆ, ਇਹ ਵੀ ਕੱਖ ਕੰਡਾ ਆਪ ਬੀਜਦੇ ਨੇ ਤੇ ਮੱਝਾਂ ਗਾਵਾਂ ਵੀ ਜਿਹੜੀਆਂ ਹੈਗੀਆਂ ਨੇ ਇਹਨਾਂ ਕੋਲ, ਇਹਨਾਂ ਨੇ ਆਪ ਇੱਥੇ ਰੱਖੀਆਂ ਹੋਈਆਂ ਨੇ। ਤੇ ਪਿਓਰ ਜਿਹੜਾ ਕੰਮ ਹੁੰਦਾ, ਪਿਓਰ ਦੁੱਧ ਹੁੰਦਾ, ਉਹ ਸਾਰਾ ਇੱਥੇ ਲੰਗਰਾਂ ਦੇ ਵਿੱਚ ਯੂਜ਼ ਕੀਤਾ ਜਾਂਦਾ। ਠੀਕ ਹੈ, ਕੱਦ ਕਾਠ ਸੁੱਖ ਨਾਲ ਇਹਨਾਂ ਜਿਹੜੀ ਬਰੀਡ ਆ, ਇਸ ਬਰੀਡ ਦੇ ਚੰਗੇ ਨੇ, ਬਹੁਤ ਉੱਚੀਆਂ ਉੱਚੀਆਂ ਗਾਵਾਂ ਨੇ ਇਹ। ਚਲੋ, ਤਾਂ ਹੁਣ ਤੁਹਾਨੂੰ ਆਪਾਂ ਪਿਛਲੇ ਪਾਸੇ ਦਰਖਤ ਦਿਖਾ ਕੇ ਲੈ ਕੇ ਆਏ ਜੀ, ਬਾਓਬਾਬ, ਬਾਓਬਾਬ ਆਹ ਉਹਦੇ ਸਪੈਲਿੰਗ ਨੇ ਤੇ ਐਵੇਂ ਦਾ ਭਾਈ ਉਹਨੂੰ ਫਲ ਵੀ ਲੱਗਦਾ। ਉਹ ਤੁਹਾਨੂੰ ਆਪਾਂ ਤਾਂ ਦਿਖਾਇਆ ਕਿਉਂਕਿ ਉਹ ਬਹੁਤ ਜ਼ਿਆਦਾ ਪੁਰਾਣਾ ਦਰਖਤ ਆ, 500 ਸਾਲ ਤੋਂ ਵੀ ਉੱਤੇ। ਤੇ ਆਹ ਭਾਈ ਉਹਦੀ ਫੋਟੋ ਦੇਖੋ, ਐਵੇਂ ਦਾ ਵੀ ਉਹਦਾ ਤਣਾ ਹੋ ਜਾਂਦਾ ਥੱਲੇ, ਥੱਲੇ ਵਾਲੇ ਪਾਸੋਂ ਐਡਾ ਮੋਟਾ ਤਣਾ ਹੋ ਜਾਂਦਾ। ਆਹ ਸਾਰੀਆਂ ਉਸੇ ਦੀਆਂ ਫੋਟੋਆਂ ਨੇ ਭਾਈ ਜੀ।